ਬੱਚਿਆਂ ਨੂੰ ਨਿੱਜੀ ਸਕੂਲਾਂ 'ਚ ਉਹਨਾਂ ਦੇ ਮਾਪੇ PRINCIPAL, ਪ੍ਰਬੰਧਕ ਤੇ ਅਧਿਆਪਕਾਂ ਦੇ ਸਿਰ ਤੇ ਸੁਰੱਖਿਅਤ ਸਮਝ ਕੇ ਭੇਜਦੇ ਨੇ, ਪਰ ਜੇ SCHOOL ਦੇ PRINCIPAL ਤੇ ਹੀ SCHOOL 'ਚ ਪੜ੍ਹਦੀ ਬੱਚੀ ਦੇ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਲੱਗ ਜਾਣ ਤਾਂ ਕੀ ਹੋਵੇਗਾ? ਜੀ ਹਾਂ, ਬਠਿੰਡਾ ਦੇ ਊਧਮ ਸਿੰਘ ਨਗਰ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਉੱਥੇ ਸਥਿਤ ਇੱਕ ਨਿੱਜੀ SCHOOL ਦੇ PRINCIPAL ਉੱਤੇ ਨੌਵੀਂ ਜਮਾਤ ਦੀ ਵਿਦਿਆਰਥਣ ਦੇ ਨਾਲ ਛੇੜਛਾੜ ਕਰਨ ਦੇ ਆਰੋਪਾਂ ਦੇ ਚੱਲਦਿਆਂ SCHOOL ਦੇ ਬਾਹਰ ਇਕੱਠੇ ਹੋਏ ਲੋਕਾਂ ਨੇ ਤੇ ਬੱਚੀ ਦੇ ਪਰਿਵਾਰਕ ਮੈਂਬਰਾਂ ਨੇ PRINCIPAL ਦੇ ਖਿਲਾਫ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਤੇ ਮੁੜ ਕੇ ਸੀਸੀਟੀਵੀ ਵੀਡੀਓ ਵੀ ਖੰਗਾਲੀਆਂ ਗਈਆਂ, ਜਦਕਿ ਦੂਜੇ ਪਾਸੇ ਆਪਣੇ ਤੇ ਲੱਗ ਰਹੇ ਇਲਜ਼ਾਮਾਂ ਨੂੰ PRINCIPAL ਨੇ ਸਿਰੇ ਤੋਂ ਨਕਾਰਿਆ।
ਅੱਜ ਦੀ ਜੋ ਘਟਨਾ ਹੈ ਉਹ ਇਹ ਹੈ ਜੀ ਕਿ ਬੱਚੇ ਸਾਡੇ ਹਰ ਰੋਜ਼ ਟੈਸਟ ਮੈਂ ਉਹਨਾਂ ਤੋਂ ਲੈਂਦਾ, ਸਾਡਾ ਸਟਾਫ ਟੈਸਟ ਲੈਂਦਾ, ਉਹ ਬੱਚੇ ਕੁਐਸਚਨ ਉਤਾਰ ਕੇ ਲੈ ਕੇ ਆਉਂਦੇ ਨੇ ਅਤੇ ਉਹ ਇੱਥੇ ਟੈਸਟ ਦਿੰਦੇ ਨੇ SCHOOL ਦੇ ਵਿੱਚ। ਉਹ ਲੜਕੀ ਮਤਲਬ ਅੱਜ ਉਹ ਟੈਸਟ ਉਤਾਰ ਰਹੀ ਸੀ, ਪ੍ਰਸ਼ਨ ਉਤਾਰ ਰਹੀ ਸੀ ਅਤੇ ਮੈਂ ਉਹਨੂੰ ਆਖਿਆ ਵੀ ਗੁੜੀਆ ਤੂੰ ਕੀ ਕਰ ਰਹੀ ਹੈ? ਉਹ ਆਖਣ ਲੱਗੀ ਜੀ ਮੈਂ ਟੈਸਟ ਉਤਾਰ ਰਹੀ ਹਾਂ। ਅਤੇ ਦੂਸਰੇ ਵਾਰੀ ਮੈਂ ਇਹ ਸੋਚਿਆ ਕਿ ਇਸ ਬੱਚਿਆਂ ਨੂੰ, ਜਿਹੜੇ ਵੱਡੇ ਬੱਚੇ ਨੇ, ਅਸੀਂ ਉਹਨਾਂ ਨੂੰ ਕਲਾਸ ਦੇ ਵਿੱਚ ਜੇ ਅਸੀਂ ਕੋਈ ਗੱਲ ਕਰੀਏ ਤਾਂ ਚੰਗੇ ਨਹੀਂ ਲੱਗਦੇ, ਉਹ ਸ਼ਰਮ ਮਹਿਸੂਸ ਕਰਦੇ ਨੇ। ਤਾਂ ਫਿਰ ਸਰ ਮਤਲਬ ਉਸੇ ਸਮੇਂ ਦੌਰਾਨ ਮੈਂ ਸਾਹਮਣੇ ਬਿਲਕੁਲ ਚਾਰ ਪੰਜ ਫੁੱਟ ਦੀ ਦੂਰੀ 'ਤੇ ਜੋ ਸਾਡਾ ਦਫ਼ਤਰ ਦੇ ਵਿੱਚ ਕੈਮਰਾ ਬਕਾਇਦਾ ਲੱਗਿਆ ਹੋਇਆ ਜੀ, ਉੱਥੇ ਰਾਹਦਾਰੀ ਹੈ ਚਾਰੇ ਪਾਸੋਂ, ਉਹ ਓਪਨ ਹੈ ਤਿੰਨ ਪਾਸਿਓਂ, ਅਤੇ ਉਹਦੇ ਵਿੱਚ ਮੈਂ ਉਹਨੂੰ ਕਲਾਸ ਤੋਂ ਬਾਹਰ ਆਵਾਜ਼ ਮਾਰੀ, ਮੈਂ ਵੀ ਗੁੜੀਆ ਗੱਲ ਸੁਣੋ। ਮੈਂ ਉਹਨੂੰ ਇਹ ਕਿਹਾ ਵੀ ਤੂੰ ਹਰ ਰੋਜ਼ ਪ੍ਰਸ਼ਨ ਉਤਾਰ ਕੇ ਨਹੀਂ ਲੈ ਕੇ ਆਉਂਦੀ, ਇੱਥੇ ਬੈਠ ਕੇ ਪ੍ਰਸ਼ਨ ਉਤਾਰ ਕੇ ਤੂੰ ਇੱਥੇ ਹੀ ਲਿਖ ਦਿੰਦੀ ਹੈ, ਅਤੇ ਪੁੱਤਰ ਤੇਰਾ ਇਹਨੂੰ ਵੀ ਤੈਨੂੰ ਇਹ ਮਤਲਬ ਲਿਖਣ ਦਾ ਕੋਈ ਫਾਇ ਕੋਈ ਫਾਇਦਾ ਨਹੀਂ ਤੈਨੂੰ SCHOOL ਆਉਣ ਦਾ, ਵੀ ਜਾਂ ਤੂੰ ਕਿਤਾਬਾਂ ਲੈ। ਐਕਚੁਅਲੀ ਉਹਦੇ ਬੱਚੇ ਕੋਲੇ ਛੇ ਦੇ ਵਿੱਚੋਂ ਚਾਰ ਕਿਤਾਬਾਂ ਹੈ ਨਹੀਂ ਸੀ। ਅਤੇ ਇਹ ਗੱਲ ਜਦੋਂ ਮੈਂ ਉਹਨੂੰ ਕਹੀ ਤੇ ਮੈਂ ਚੱਲ ਵਗ ਜਾ, ਸੌਰੀ ਕਮਲੀ ਨਾ ਹੋਵੇ, ਮੈਂ ਜਿਵੇਂ ਆਪਾਂ ਸੁਧਾਰਨ ਆਦੇ ਹੁੰਦੇ ਜੀ। ਅਤੇ ਉਹ ਮਤਲਬ ਬੱਚੀ ਆਪਦੀ ਕਲਾਸ ਚਲੀ ਗਈ ਅਤੇ ਮੈਂ ਉੱਧਰੋਂ ਗੇਟ ਦੇ ਕੇ, ਜਿਹੜਾ ਕੈਮਰੇ ਦੇ ਵਿੱਚ ਵੀ ਸਾਡਾ ਆ ਰਿਹਾ, ਸਿਰਫ ਇਹ ਮਤਲਬ ਅੱਧੇ ਮਿੰਟ ਦੀ ਵੀ ਗੱਲ ਨਹੀਂ ਹੈ, ਪੂਰੀ ਤੀਹ ਸੈਕਿੰਡ ਦੀ ਗੱਲ ਨਹੀਂ ਹੈ ਜੀ। ਮੈਂ ਆਪਣੇ ਉਧਰ ਚਲਾ ਗਿਆ ਆਪਣੇ ਸਟੋਰ ਦੇ ਵਿੱਚ, ਕਿਉਂਕਿ ਉਧਰ ਕੁਝ ਕਿਤਾਬਾਂ ਸਾਡੇ ਪੁਰਾਣੀਆਂ ਹੁੰਦੀਆਂ ਨੇ ਵੀ ਸ਼ਾਇਦ ਜੇ ਕੋਈ ਪਈ ਹੋਵੇ ਤਾਂ ਦੇ ਦੇਵਾਂਗੇ। ਅਤੇ ਉੱਥੇ ਜਦੋਂ ਮੈਨੂੰ ਨਾਲ ਲੱਗੀ, ਮੈਂ ਨਾਲ ਦੀ ਨਾਲ ਕਲਾਸ 'ਚ ਆਇਆ, ਮੈਂ ਵੀ ਲਿਖੋ, ਅਤੇ ਮੈਂ ਆ ਕੇ ਦੇਖਿਆ ਵੀ ਇੱਕ ਬੱਚਾ ਉੱਥੇ ਘੱਟ ਸੀ, ਅਤੇ ਮੈਂ ਉਹਨੂੰ ਆਖਿਆ ਜੀ ਵੀ ਉਹ ਗੁੜੀਆ ਕਹਿੰਦੇ ਜੀ ਘਰੇ ਚਲੀ ਗਈ। ਮੈਂ ਜੀ ਚਲੋ ਵੀ ਪਿੱਛੇ ਮੈਂ ਬੱਚਾ ਵੀ ਭੇਜਿਆ, ਉਹ ਇਸ ਲਈ ਨਹੀਂ ਕਿ ਕੋਈ ਗਲਤੀ ਸੀ, ਉਹ ਇਸ ਲਈ ਸੀ ਜੀ ਵੀ ਬੱਚਾ ਜੇ ਜਾਵੇ ਤਾਂ ਸਾਨੂੰ ਦੱਸ ਕੇ ਜਾਵੇ। ਆਹ ਘਟਨਾ ਹੋਈ ਹੈ ਜੀ। ਅਤੇ ਹੋਰ ਸਾਡਾ ਮਤਲਬ ਜਿਹੜੇ ਉਹਨਾਂ ਦੇ ਦੋਸ਼ ਨੇ ਇਹ ਨਿਰਮੂਲ ਝੂਠੇ ਨੇ।
ਉੱਥੇ ਇਸ ਹੰਗਾਮੇ ਦੌਰਾਨ ਉੱਥੇ ਮੌਜੂਦ ਲੋਕਾਂ ਨੇ ਵੀ ਕਿ ਜੋ ਦੋਸ਼ PRINCIPAL ਉੱਤੇ ਲਗਾਏ ਗਏ ਨੇ ਉਹਨਾਂ ਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਸੱਚਾਈ ਸਾਹਮਣੇ ਆ ਸਕੇ।
ਦੋਨੇ ਬੱਚੇ, ਇੱਕ ਤਾਂ ਸੱਤਵੀਂ ਕਲਾਸ 'ਚ ਪੜ੍ਹਦੀ ਹੈ ਛੋਟੀ ਕੁੜੀ, ਵੱਡੀ ਕੁੜੀ ਪੜ੍ਹਦੀ ਹੈ ਨੌਵੀਂ ਕਲਾਸ 'ਚ। ਬੱਚੇ ਅੱਜ ਮੇਰੇ ਸ਼ਨੀਵਾਰ ਦੇ ਦਿਨ ਗਏ ਨਹੀਂ ਸੀਗੇ।
ਦੂਸਰੇ ਬੱਚਿਆਂ ਤੋਂ ਵੀ ਪੁੱਛਿਆ ਗਿਆ, ਕ- ਬਕਾਇਦਾ ਕੈਮਰੇ ਵੀ ਚੈੱਕ ਕੀਤੇ ਗਏ। ਮਾਸਟਰ ਤੇ ਜਿਹੜੇ ਇਲਜ਼ਾਮ ਲਗਾਇਆ ਬਿਲਕੁਲ ਝੂਠੇ ਆ। ਬਕਾਇਦਾ ਕਿ ਅਸੀਂ ਚੈੱਕ ਕੀਤੇ ਆ, ਕੱਲੀ ਕੱਲੀ ਗੱਲ ਪੁੱਛੀ ਗਈ ਹੈ। ਇਹ ਜੋ ਵੀ ਹੈ ਰਲੀ ਮਿਲੀ ਭਗਤ ਹੈ, ਲੋਕਾਂ ਨੇ ਸਾਜ਼ਿਸ਼ ਖੇਡੀ ਵੀ ਹੈ ਵੀ ਮਾਸਟਰ ਨੂੰ ਫਸਾਈਏ ਕਿਸੇ ਨਾ ਕਿਸੇ ਤਰੀਕੇ। ਉਹ ਕੁੜੀ ਹੈ ਜਿਹੜੀ, ਉਸ ਤੋਂ ਪਹਿਲਾਂ ਵੀ SCHOOL ਵਾਲਿਆਂ ਨੇ ਪੈਸੇ ਲੈਣੇ ਸੀਗੇ, ਮਾਸਟਰ ਨੇ ਵੀ ਪੈਸੇ ਲੈਣੇ ਸੀਗੇ, ਤੇ ਉਸ ਤੋਂ ਬਾਅਦ ਕੀ ਹੋਇਆ ਵੀ ਉਹਨਾਂ ਨੇ ਇਹ ਕੋਈ ਨਾ ਕੋਈ ਚੱਕਰ ਛੱਡ ਕੇ ਵੀ ਮਾਸਟਰ ਨੂੰ ਫਸਾਈਏ ਤੇ ਵੀ ਕੰਮ ਹੋਰ ਕੋਈ ਕਾਰਨ ਨਹੀਂ। ਜਿਹੜਾ ਮਾਸਟਰ ਤੇ ਇਲਜ਼ਾਮ ਲਾਇਆ ਬਿਲਕੁਲ ਝੂਠ ਹੈ।
ਉੱਥੇ ਪੁਲਿਸ ਨੇ ਵੀ ਇਸ ਮਾਮਲੇ ਤੇ ਆਪਣੀ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਇੱਕ ਫੋਨ ਆਇਆ ਸੀਗਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਇੱਥੇ SCHOOL ਹੈ ਬਾਬ ਆਪਣਾ ਊਧਮ ਸਿੰਘ ਨਗਰ ਦੇ ਵਿੱਚ, ਉੱਥੇ ਵੀ ਕਿਸੇ ਟੀਚਰ ਨੇ ਮਿਸਬਿਹੇਵ ਕੀਤਾ ਬੱਚੀ ਨਾਲ, ਲੜਕੀ ਨਾਲ ਕਿਸੇ ਨਾਲ। ਉਹ ਨਾਈਨਥ ਕਲਾਸ ਦੀ ਬ- ਲੜਕੀ ਸੀਗੀ। ਉੱਥੇ ਜਾ ਕੇ ਅਸੀਂ ਗਏ, ਉੱਥੇ ਕਾਫੀ ਰਸ਼ ਸੀਗਾ ਅਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਸ ਮਾਮਲੇ ਵਿੱਚ ਕੋਈ ਸੱਚਾਈ ਨਹੀਂ ਲੱਗ ਰਹੀ। ਫੁਟੇਜ ਵਗੈਰਾ ਦੇਖਿਆ ਸੀ ਉਹਨਾਂ ਦੇ, ਉਸ ਤੋਂ ਕੋਈ ਸਾਬਤ ਨਹੀਂ ਹੋ ਰਿਹਾ, ਕਲੀਅਰ ਨਹੀਂ ਹੋ ਰਹੀ ਗੱਲ ਅਜੇ ਉਹਦੀ। ਜੋ ਅਜੇ ਜਿੰਨੀ ਵੀ ਅੱਗੇ ਗੱਲ ਸਾਹਮਣੇ ਸੀ, ਇਨਵੈਸਟੀਗੇਸ਼ਨ ਡੂੰਘਾਈ ਨਾਲ ਕਰਕੇ ਹੋਊਗੀ ਤਾਂ ਉਸ ਮੁਤਾਬਕ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ। ਦੂਸਰਾ, ਉਸ ਦੀ ਲੜਕੀ ਨੇ ਹਜੇ ਤੱਕ ਕੋਈ ਸਾਨੂੰ ਆਪਣੀ ਸਟੇਟਮੈਂਟ ਵਗੈਰਾ ਨਹੀਂ ਦਿਖਾਈ ਹੈਗੀ। ਉਹਦੀ ਮ- ਅਸੀਂ ਉਹਦੀ ਸਟੇਟਮੈਂਟ ਲੈਣ ਵਾਸਤੇ ਉੱਥੇ ਗਏ ਸੀਗੇ। ਉਹਦੀ ਮਦਰ ਅਜੇ ਆਈ ਨਹੀਂ। ਉਹ ਕਹਿੰਦੀ ਮੇਰੀ ਮਦਰ ਆਏਗੀ, ਫਿਰ ਮੈਂ ਉਸ ਤੋਂ ਬਾਅਦ ਸਟੇਟਮੈਂਟ ਦੇਵਾਂਗੇ ਆਪਦੇ।
ਅੱਗੇ ਕੀ ਕਾਰਵਾਈ ਕਰ ਰਹੇ ਹੋ?
ਇਹਦੀ ਬਸ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੇਕਰ ਜੋ ਵੀ ਅ, ਗੱਲ ਸਾਹਮਣੇ ਆਊਗੀ, ਫਿਰ ਉਸ ਦਾ ਕਾਨੂੰਨ ਦਾ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਹੁਣ ਖੈਰ ਇਹ ਮਾਮਲਾ ਪੁਲਿਸ ਤਫਤੀਸ਼ ਤੋਂ ਬਾਅਦ ਹੀ ਸਾਫ਼ ਹੋ ਸਕਦਾ ਹੈ ਕਿ ਇਸ ਮਾਮਲੇ ਪਿਛਲੀ ਸੱਚਾਈ ਕੀ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਸ ਮਾਮਲੇ ਨੂੰ ਲੈ ਕੇ ਕਥਿਤ ਪੀੜਤ ਲੜਕੀ ਵੱਲੋਂ ਪੁਲਿਸ ਨੂੰ ਕੋਈ ਸ਼ਿਕਾਇਤ ਤੱਕ ਵੀ ਨਹੀਂ ਦਿੱਤੀ ਗਈ। ਬਠਿੰਡਾ ਤੋਂ ਧਰਮਚੰਦਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।